ਲਬੂਬੂ ਗੁੱਡੀਆਂ ਇਹਨਾਂ ਦਿਨੀਂ ਪੂਰੀ ਦੁਨੀਆ ਵਿੱਚ ਆਕਰਸ਼ਣ ਦਾ ਕੇਂਦਰ ਬਣੀਆਂ ਹੋਈਆਂ ਹਨ। ਇਹਨਾਂ ਲਈ ਕਰੇਜ਼ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਇੱਕ ਦੁਰਲੱਭ ਲਾਬੂਬੂ ਗੁੱਡੀ ਲੱਖਾਂ ਰੁਪਏ ਵਿੱਚ ਵਿਕ ਰਹੀ ਹੈ। ਇਹਨਾਂ ਨੂੰ ਹਾਸਲ ਕਰਨਾ ਵੀ ਆਸਾਨ ਨਹੀਂ ਹੈ। ਚੀਨ ਦੇ ਸੰਘਾਈ ਵਿੱਚ ਇਹਨਾਂ ਨੂੰ ਬਣਾਉਣ ਵਾਲੀ ਕੰਪਨੀ ਪੌਪ ਮਾਰਟ ਨੇ ਵੱਡੇ ਸਟੋਰ ਵਿੱਚ ਹੀ ਗਾਹਕਾਂ ਨੂੰ ਇਹਨਾਂ ਲਈ ਹਫ਼ਤਿਆਂ ਤੱਕ ਲੰਬਾ ਇੰਤਜ਼ਾਰ ਕਰਨਾ ਪੈਂਦਾ ਹੈ। ਚੀਨ ਦੇ ਲੋਕਾਂ ਵਿੱਚ ਇੱਕ ਨਵਾਂ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ। ਪਹਿਲਾਂ ਚੀਨ ਦੇ ਲੋਕ ਵਿਦੇਸ਼ੀ ਬ੍ਰਾਂਡਾਂ ਖਰੀਦਦੇ ਸਨ, ਪਰ ਹੁਣ ਲੋਕ ਵਿਦੇਸ਼ੀ ਮਹਿੰਗੇ ਉਤਪਾਦਾਂ ਦੀ ਥਾਂ ਸਥਾਨਕ ਲਗਜ਼ਰੀ ਬ੍ਰਾਂਡਾਂ, ਮੇਕਅਪ ਅਤੇ ਦੁੱਧ ਦੀਆਂ ਦੁਕਾਨਾਂ ਨੂੰ ਪਹਿਲ ਦੇ ਰਹੇ ਹਨ। ਇਹਨਾਂ ਗੁੱਡੀਆਂ ਦਾ ਰਹੱਸ ਇਹ ਹੈ ਕਿ ਇਹ ਗੁੱਡੀਆਂ ਬੰਦ ਡੱਬਿਆਂ ਵਿੱਚ ਆਉਂਦੀਆਂ ਹਨ, ਜਿਸ ਦਾ ਮਤਲਬ ਹੈ ਕਿ ਗਾਹਕ ਨੂੰ ਇਹ ਨਹੀਂ ਪਤਾ ਹੁੰਦਾ ਕਿ ਡੱਬਾ ਖੋਲ੍ਹਣ ਤੇ ਉਸ ਨੂੰ ਕਿਹੜੀ ਗੁੱਡੀ ਮਿਲੇਗੀ। ਮਸ਼ਹੂਰ ਫੁੱਟਬਾਲਰ ਡੇਵਿਡ ਬੇਖਮ ਅਤੇ ਪੌਪ ਸਟਾਰ ਰਿਹਾਨਾ ਵਰਗੀਆਂ ਮਸ਼ਹੂਰ ਹਸਤੀਆਂ ਵੀ ਉਹਨਾਂ ਦੇ ਗੁੱਡੀਆਂ ਦੇ ਪ੍ਰਸ਼ੰਸਕ ਹਨ। ਇਹਨਾਂ ਦੀ ਪ੍ਰਸਿੱਧੀ ਨੇ ਇਸ ਸਾਲ ਪੌਪ ਮਾਰਟ ਦੇ ਸ਼ੇਅਰਾਂ ਵਿੱਚ 180% ਦਾ ਵਾਧਾ ਕੀਤਾ ਹੈ।